ਇਹ ਤੇ ਸਵੈਟਰ ਪਾਉਂਦਾ ਨਹੀਂ, ਇਹ ਤਾਂ ਮੈਂ ਜ਼ਬਰਦਸਤੀ ਪਵਾਇਆ ਵਾ।
ਉਹ ਤੁਸੀਂ ਕਾਹਤੋਂ ਪੈਸੇ ਖਰਚੇ ਆ? ਉਹ ਮੇਰੇ ਕੋਲ ਵਾਧੂ ਪੈਸੇ, ਮੇਰੇ ਕੋਲ ਲੈ ਜਾਂਦੇ ਤੁਸੀਂ।
ਲੈ ਦੱਸ, ਤੂੰ ਕਿੱਥੇ ਵੀਰ ਦੇਣ ਡਿਆ ਸੀਗਾ, ਭਾਬੀ ਨੇ ਉਹ ਤੇਰੇ ਦੁਆਲੇ ਹੋ ਜਾਣਾ ਸੀ।
ਜੀਵਨ, ਉਹ ਵੇ ਦੋ ਬੈਟਰੀਆਂ ਵੀ ਤੇਰੇ ਤੇ ਘਰ ਲੱਗੀਆਂ, ਇਹ ਕਹਿ ਕੇ ਦੇ ਦੇਂਗੇ ਤੇ ਅਸੀਂ ਰਾਤ ਜਗਾ ਲਿਆ ਕਰਾਂਗੇ ਬੱਤੀ ਬੁੱਤੀ।
ਵੀਰ, ਉਹ ਜਿਹੜੀਆਂ ਬੈਟਰੀਆਂ ਵਾ ਦੋ, ਉਹ ਕਰਨੀਆਂ ਤੂੰ?
ਉਹ ਇੱਕ ਤੇ ਖਰਾਬ ਹੀ ਆ, ਉਹ ਇੱਕ ਚੰਗੀ, ਉਹ ਤੇ ਮੈਂ ਉਹ ਦੂਜੇ ਲਿਆਂਦੀ ਨਿਹਾਲੇ ਦੀ।
ਅੱਛਾ, ਮੇਰੀ ਗੱਲ ਸੁਣ, ਜਿਹੜੀ ਖਰਾਬ ਆ ਸਾਨੂੰ ਦੇ ਦੇ, ਅਸੀਂ ਬਣਾ ਲਾਂਗੇ।
ਉਹ ਨਿਹਾਲੇ ਦੀ ਬੈਟਰੀ ਆ, ਮੇਰੀ ਥੋੜੀ ਆ। ਆਹੋ, ਉਹ ਸਾਡਾ ਹੋ ਗਿਆ ਇੱਕ ਦਿਨ ਇਨਵਰਟਰ ਖਰਾਬ।
ਨਿਆਲੇ ਦੀ ਆ।
ਜੇ ਰਹਿਣ ਦੇ, ਅਸੀਂ ਕਰਨੀ ਖਰਾਬ।
ਆਹੋ, ਉਹ ਮੈਂ ਲੈ ਕੇ ਲਾਈ ਤੇ ਉਹ ਵੀ ਖਰਾਬ
ਆਹੋ।
ਜੇ ਜਾ ਕੇ ਬੱਤੀ ਨਹੀਂ ਜਗਾਉਣੀ ਇਹਨੇ ਤੇ ਅਸੀਂ ਕੀ ਸਿਰ 'ਚ ਮਾਰਨੀ ਆ ਹੈਂ?
ਹੀ ਆ।
ਅੱਛਾ, ਮੇਰੀ ਗੱਲ ਸੁਣ, ਨਿੱਕੀ ਭੈਣ ਨੂੰ ਫੋਨ ਕਰਾਂ ਵੀ ਉਹ ਵੀ ਆ ਜੇ, ਰਾਤ ਰਵਾਂਗੇ ਇਕੱਠੇ, ਗੱਲਾਂ ਬਾਤਾਂ ਕਰਾਂਗੇ।
ਹੁਣ ਮੇਰੀ ਗੱਲ ਸੁਣ, ਪ੍ਰਾਹੁਣਾ ਘਰੋਂ ਕਿੱਥੇ ਨਿਕਲਦਾ ਈ ਉਹ?
ਆਹੋ। ਚਲੋ ਭੈਣ ਨੂੰ ਫੋਨ ਕਰ, ਉਹਨੇ ਆ ਜਾਣਾ, ਉਹਨੂੰ ਪਤਾ ਲੱਗੂਗਾ ਨਾ ਮੇਰੀ ਭੈਣ ਆਈ ਵੱਡੀ, ਉਹਨੇ ਝੱਟ ਆ ਜਾਣਾ ਵਾ। ਤੇ ਕਰ ਹਾਂ ਫੋਨ ਉਹਨੂੰ, ਆ ਜੇ।
ਨਾਲੇ ਕਹਿਣ ਦੇ ਰੋਟੀਆਂ ਲਾ ਲਾਂਗੇ ਉੱਥੋਂ ਹੱਥੀ।
ਅੱਛਾ, ਹੁਣ ਤੁਸੀਂ ਰਹਿਣਾ ਰਾਤ ਅੱਜ?
ਆਹੋ।
ਆਹ ਰਾਤ ਰਹਿਣਾ ਵਾ, ਇਸੇ ਕਰਕੇ ਤੁਸੀਂ ਮੋਟਰਸਾਈਕਲ ਮੰਗ ਕੇ ਆਏ ਆ।
ਅੱਛਾ ਅੱਛਾ। ਉਹ ਅਗਲਾ ਕਦੇ ਕੰਮ ਹੋਊਗਾ, ਜਾਣਾ ਆਉਣਾ ਹੋਊਗਾ ਕਿਤੇ ਨੇ।
ਨਹੀਂ, ਦੱਸ ਕੇ ਆਏ ਆ।
ਇਸ ਤਰ੍ਹਾਂ ਕਰੀ, ਭਰਜਾਈ ਨੂੰ ਕਹਿ ਗੁੜ ਵਾਲੇ ਚੌਲ ਬਣਾਈ, ਨਾਲ ਦਹੀਂ ਖਾਵਾਂਗੇ ਜੀਵਨ।
ਚੱਲ ਕੋਈ ਨਹੀਂ, ਚੌਲ ਬਣਾ ਦਾਂਗੇ
ਹੈਂ?
ਚਲ ਗੁੜ ਵਾਲੇ
ਤੁਹਾਨੂੰ।
ਆਹੋ, ਥੋੜੇ
ਬਣਾ ਦੀ ਹੈ।
ਚੱਲ ਠੀਕ ਆ।
ਜਿਹੇ ਬਣਾ ਲਿਓ, ਬਹੁਤੇ ਨਾ ਬਣਾਇਓ।
ਮੇਰਾ ਵੀਰ ਬੜਾ ਚੰਗਾ ਵਾ,
ਉਹ ਕੋਈ ਗੱਲ ਨਹੀਂ ਭਾਈਆ,
ਹੈਂ?
ਮੇਰਾ ਵੀਰ ਬੜਾ ਚੰਗਾ ਵਾ।
ਖਾਣ ਪੀਣ ਦੀ ਨਹੀਂ ਗੱਲ ਕੋਈ। ਆਹੋ,
ਜੋ ਹੋਰ ਕੁਛ ਖਾਣਾ ਹੋਵੇ ਦੱਸ ਦੋ।
ਨਹੀਂ ਨਹੀਂ, ਬੜਾ ਵਾ, ਨਾਲ ਦਾਲ ਬਣਾ ਲਓ ਮਾਵਾਂ ਦੀ।
ਦੱਸ ਦੇ, ਦੱਸ ਦੇ ਕੀ ਖਾਣਾ ਵਾ। ਚੱਲ ਕੋਈ ਗੱਲ ਨਹੀਂ, ਮੈਂ ਕਹਿ ਦੇਣਾ ਪ੍ਰਭ ਨੂੰ।
ਹੈਂ? ਆਹੋ।
ਮੈਂ ਕਰਾਂ ਫੋਨ ਦਲਜੀਤ ਨੂੰ?
ਆਹ ਕਰ ਹਾਂ ਭੈਣ ਨੂੰ ਫੋਨ ਨਿੱਕੀ ਨੂੰ।
ਸੱਚ ਜੀਵਨ, ਇਹਨਾਂ ਦੇ ਘਰ ਤੇ
ਹਾਂ।
ਦੇਣ ਦੀ ਸਾਰੇ ਤੇ।
ਲਵੇਰਾ ਬੜਾ ਵਾ, ਕਿਤੇ ਮਾਸਾ ਪਨੀਰ ਬਣਾ ਲਓ ਭਾ।
ਆਹ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਕਹਿਣਾ ਪ੍ਰਭ ਨੂੰ, ਉਹਨੇ ਬਣਾਉਣਾ ਜੋ ਬਣਾਉਣਾ ਵਾ।
ਹੈਂ? ਆਹੋ, ਜਾ ਵੇਖ ਲਾ।
ਆਹੋ, ਕੋਈ ਗੱਲ ਨਹੀਂ।
ਆਹੋ
ਚੱਲ ਮੈਂ ਨਾ ਕਰਦਾ ਵਾਂ ਫੋਨ ਉਹਨੂੰ, ਕੋਈ ਨਹੀਂ।
ਆਹੋ, ਕਰ ਫੋਨ।
ਆਹ ਦਲਜੀਤ ਨੂੰ ਫੋਨ ਕਰ ਦੇ, ਉਹਨੂੰ ਕਹ ਤੇਰੀ ਵੱਡੀ ਭੈਣ ਆਈ, ਵੇਖੀ ਉਹਨੇ ਭੱਜੀ ਆ ਜਾਣਾ ਵਾ।
ਉਹਨੂੰ ਤਾਂ ਮਹੀਨਾ ਹੋ ਗਿਆ ਇਹਨੂੰ ਅੱਗੇ ਤੇ। ਚੱਲ ਇੰਜ ਕਰੋ, ਤੁਸੀਂ ਬਹੋ ਤੇ ਮੈਂ
ਅੱਛਾ ਚੱਲ।
ਜੀਵਨ,
ਫੋਨ ਕਰਕੇ ਆਉਣਾ ਵਾ।
ਚੱਲ ਠੀਕ ਆ।
ਹੈਂ।
ਭਾਂਡੇ ਇੰਨੇ ਵੀ ਨਹੀਂ ਜਿੰਨੇ ਰਸੋਈ 'ਚ ਖੜਕਣ ਡੇ ਆ। ਹੈਂ?
ਉਹ ਚੱਲ ਕੋਈ ਗੱਲ ਨਹੀਂ, ਤੁਹਾਨੂੰ ਪਤਾ ਆ ਗਿਆ ਹੁੰਦਾ ਜਾਂਦਾ ਇੱਥੇ ਮੇਰੇ ਪੇਕਿਆਂ ਦੇ ਘਰ, ਕਿੱਡਾ ਵੱਡਾ ਤੇ ਘਰ ਮੇਰੇ ਪੇਕਿਆਂ ਦਾ ਹੈ, ਤੇ ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ, ਸਾਰਾ ਦਿਨ ਫਿਰ ਏਦਾਂ ਲੰਘ ਜਾਂਦਾ ਇਹਨਾਂ ਦਾ।
ਹੂੰ ਹੂੰ ਕਿਤੇ ਸਾਡਾ ਵੀ ਏਡਾ ਵੱਡਾ ਘਰ ਬਣੂਗਾ। ਹੈਂ?
ਤੇ ਬਣੂਗਾ ਬਣੂਗਾ ਕਿਉਂ ਨਹੀਂ।
ਹੈਂ?
ਚੱਲ ਉੱਠ ਤਾਂ ਫਿਰ ਤੁਰ ਕੇ ਆਈਏ ਬਾਹਰ।
ਚੱਲ ਚੱਲੀਏ।
ਵੇਖ ਕਿੱਡੀ ਵੱਡੀ ਐਲਸੀਡੀ ਲਾਈ ਹੈ, ਰਾਤ ਨੂੰ ਫਿਲਮ ਵੇਖਾਂਗੇ।
ਵਾਕਿਆ ਹੀ ਓਏ। ਹੂੰ ਹੂੰ ਮੈਂ ਫਿਰ ਇੱਥੇ ਸੋਣਾ ਹੀ ਹਾਂ।
ਗੱਲ ਸੁਣੋ ਮੇਰੀ, ਐਦਾਂ ਕਰੀਏ ਵੀ ਤੁਹਾਡਾ ਭਰਾ ਨਾ ਲੱਗਾ ਨਿੱਕੀ ਨੂੰ ਫੋਨ ਕਰਨ, ਉਹ ਵੀ ਲੱਗੀ ਆਉਣ।
ਅੱਛਾ, ਮੈਂ ਵੀ ਕਿਹਾ ਵਾ, ਮੈਂ ਕਿਹਾ ਵਾ, ਮੈਂ ਕਿਹਾ ਉਹਨੂੰ ਫੋਨ ਕਰਕੇ ਸੱਦ।
ਅੱਛਾ, ਤੁਸੀਂ ਵੀ ਕੀਤਾ ਫੋਨ? ਅੱਛਾ ਅੱਛਾ, ਠੀਕ ਵਾ।
ਆਹੋ।
ਤੇ ਐਦਾਂ ਕਰੋ, ਆਜੋ ਫਿਰ ਦਵਾ ਦਾ ਆਪਾਂ ਕੰਮ ਕਰ ਲਈਏ।
ਮੈਂ ਤਾਂ ਨਹੀਂ ਕਰਨਾ ਕੰਮ, ਮੈਂ ਕੰਮ ਕਰਨ ਥੋੜੀ ਆਈ ਆ, ਮੈਂ ਤਾਂ ਪ੍ਰਾਹੁਣੀ ਆਈ ਆ।
ਕੰਮ ਦੇ ਘਰ ਛੱਡ ਕੇ ਆਏ ਆ ਤੇ ਅਸੀਂ ਤਾਂ ਆਖਿਆ ਦਿਹਾੜੀ ਨਾਲ ਰਵਾਂਗੇ ਉੱਥੇ।
ਨਹੀਂ ਨਹੀਂ, ਕੋਈ ਨਹੀਂ ਆ, ਰਹਿਣ ਨੂੰ ਤੇ ਕੋਈ ਗੱਲ ਨਹੀਂ ਆ, ਪਰ ਮੈਂ ਕਿਹਾ ਮੁੜ ਕੇ ਨਿੱਕੀ ਨਾਲ ਸਾਰੇ ਜਾਣੇ ਬਹਿ ਕੇ ਨਾ ਗੱਲਾਂ ਬਾਤਾਂ ਮਾਰਾਂਗੇ। ਤੇ ਆ ਜਾ ਦਵਾ ਦਾ, ਭਾਂਡੇ ਕਿੰਨੇ ਪਏ ਇੱਥੇ, ਭਾਂਡੇ ਮਾਂਜ ਲਾ। ਤੇ ਮੈਂ ਤੂੰ ਨਾਲੇ ਕਹਿੰਦੇ ਆ ਵੀ ਮੈਂ ਉਹ ਮਿੱਠੇ ਚੌਲ ਖਾਣੇ ਆ, ਤੇ ਮੈਂ ਉਹ ਫਟਾਫਟ ਬਣਾ ਲਾ ਤੁਹਾਡੇ ਲਈ।
ਚੱਲ ਫਿਰ
ਜਾ ਵੇਖ ਲੈ, ਜਾ ਚੱਲ ਜਾ ਨਾਲ। ਮਿੱਠੇ ਚੌਲ ਬਣਨੇ, ਮਿੱਠੇ ਚੌਲ ਬਣਨੇ ਈ।
ਨਾਲੇ ਜੋ ਜੋ ਖਾਣਾ ਮੈਨੂੰ ਦੱਸ ਦਿਓ ਨਾ, ਮੈਂ ਬਣਾ ਦਿੰਦੀ ਆ, ਤੇ ਤੁਸੀਂ ਮੇਰੇ ਲਾਗੇ ਭਾਂਡੇ ਭੁੰਡੇ ਮਾਂਜ ਲਓ।
ਮੇਰੀ ਗੱਲ ਸੁਣ, ਬਣਾਵੀਂ ਗੁੜ ਵਾਲੇ।
ਮੈਂ ਥੋੜਾ ਬਣਾਉਣੇ, ਭਾਬੀ ਨੇ ਬਣਾਉਣੇ ਆ।
ਮੈਂ ਬਣਾ ਦੂੰਗੀ, ਤੇ ਚੱਲ ਮੇਰੇ ਲਾਗੇ ਤਾਂ ਆਜੋ ਤੁਸੀਂ ਦਵਾ।
ਆਹੋ,
ਉਹ ਦਹੀਂ ਵਿੱਚ ਬੂੰਦੀ ਵੀ ਪਾਈ ਫਿਰ, ਨਾਲੇ ਉਹ ਪਨੀਰ ਕਹਿਣ ਡੇ ਬਣਾ ਲਈ।
ਆ ਕੋਈ ਨਹੀਂ, ਮੈਂ ਪਾ ਲੂੰਗੀ। ਚੱਲ ਕੋਈ ਨਹੀਂ ਆ, ਹੈਗਾ ਪਨੀਰ ਵੀ ਬਣਾ ਲੂੰ।
ਉਹ ਤਾਂ ਮੈਂ ਕਿਹਾ, ਮੈਂ ਇਹਨਾਂ ਘਰ ਲਵੇਰਾ ਲੂਰਾ ਹੈਗਾ ਤਾਂ ਕਰਕੇ।
ਉਹ ਨਹੀਂ ਨਹੀਂ, ਕੋਈ ਨਹੀਂ ਆ, ਪਨੀਰ ਵੀ ਬਣਾ ਲੂੰਗੀ ਮੈਂ।
ਹੂੰ।
ਚੱਲ ਫਿਰ ਮਾਂਜ ਦੇਣੀ ਭਾਂਡੇ ਮੈਂ।
ਆ ਜਾਓ।
ਚੱਲ।
ਲੈ ਵੀ ਰੱਬਾ, ਸਾਡੇ ਘਰ ਵੀ ਕਿਤੇ ਕੰਧ ਨਾਲ ਕਿਤੇ ਇਹੋ ਜਿਹੀ ਫਿਲਮ ਵੇਖਣ ਵਾਲਾ ਲੱਗੂਗਾ ਹੈ। ਆਹ ਟਾਈਮ ਵੇਖ ਕੇ ਕਿੱਡਾ ਸੋਹਣਾ ਲੱਗਾ ਵਾ ਇਹਨਾਂ ਦਾ ਹੈਂ। ਚਲੋ ਮਹਾਰਾਜ ਕਿਤੇ ਸਾਡੀ ਵੀ ਸੁਣੂਗਾ।
ਹੌਲੀ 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 ਹੌਲੀ, ਭਾਂਡੇ ਜਿੰਨੇ ਖੜਕਾਈ ਦੇ ਨਹੀਂ ਹੁੰਦੇ।
ਦੱਸ, ਭਾਂਡੇ ਮਾਂਜੂਗੀ ਤੇ ਖੜਕਣੇ ਹੀ ਆ।
ਨਹੀਂ ਨਹੀਂ, ਇੰਨੀ ਆਵਾਜ਼ ਨਹੀਂ ਕਰੀਦੀ ਹੁੰਦੀ, ਹੌਲੀ ਹੌਲੀ ਮਾਂਜਦੇ ਹੁੰਦੇ ਆ।
ਮੈਂ ਭਾਬੀ ਕੂਚ ਕੂਚ ਕੇ ਭਾਂਡੇ ਮਾਂਜਦੀ ਆ, ਤੇਰੇ ਵਾਂਗੂ ਥੋੜਾ ਮਾਂਜਦੀ, ਹੱਥ ਨਹੀਂ ਲਾਉਂਦੀ ਭਾਂਡਿਆਂ ਨੂੰ ਜਿਹੜਾ ਦੁਖਦੇ ਹੁੰਦੇ ਆ।
ਨੀ ਕੂਚ ਕੂਚ ਕੇ ਤਾਂ ਮਾਂਜ ਲਾ ਤੇ ਪਰ ਆਵਾਜ਼ ਘੱਟ ਕਰ, ਮੇਰਾ ਤਾਂ ਸਿਰ ਪਾਟਣ ਡਿਆ ਪਿਆ ਈ ਓ।
ਐਵੇਂ ਸਿਰ ਪਾਟਣ ਡਿਆ ਪਿਆ, ਵੇਖੀ ਹਾਂ ਇਹਦੇ ਚ ਭਾਵੇਂ ਮੂੰਹ ਵੇਖ ਲਈ ਮੁੜ ਕੇ।
ਹਾਏ ਹਾਏ, ਮੂੰਹ ਕੀ ਵੇਖਣਾ ਵਾ, ਮੈਨੂੰ ਤਾਂ ਲੱਗਦਾ ਮੈਨੂੰ ਉਂਤਰਾ ਉਹ।
ਹਾਂ
ਚੱਲ ਹੌਲੀ ਮਾਂਜ ਬਸ ਭੈਣ।
ਲੈ, ਨਾਲੇ ਭਾਂਡੇ ਮੰਜਾਈ ਜਾਂਦੀ ਨਾ, ਨਾਲੇ ਗੱਲਾਂ ਕਰੀ ਜਾਂਦੀ ਆ।
ਆਹ ਕੱਪ ਚੀਨੀ ਦੇ ਟੁੱਟ ਜਾਣੇ ਆ,
ਉਹ ਨਹੀਂ ਟੁੱਟਦੇ ਕੱਪ ਤੇਰੇ, ਵੇਖੀ।
ਇਹ ਸਟੀਲ ਥੋੜੀ ਆ। ਇਹ ਤਾਂ ਲੱਗੀ
ਤੂੰ ਇੰਨੀਆਂ ਗੱਲਾਂ ਕਾਹਲੀ ਕਰੀ ਜਾਂਦੀ ਮੈਨੂੰ?
ਹਾਏ, ਗੱਲਾਂ ਨਹੀਂ ਕਰਦੀ ਆ ਭੈਣ ਜੀ, ਆ ਡੂੰਘੇ ਡਾਂਗੇ ਵਿੰਗੇ ਹੋਣੇ ਜਿੰਨੀ ਜ਼ੋਰ ਦੀ ਮਾਰਨ ਡੇ ਜੇ।
ਲੈ ਆ ਵੇਖ, ਭਾਵੇਂ ਮੂੰਹ ਵੇਖ ਲਾ।
ਤੇ ਦਿਖਦਾ ਮੈਨੂੰ ਮੂੰਹ ਦਿਖਦਾ, ਬਹੁਤ ਸੋਹਣੇ ਭਾਂਡੇ ਮਾਂਜਣੇ, ਪਰ ਹੌਲੀ ਆ ਕੱਪ ਹੌਲੀ ਨਾ, ਚੰਗਾ ਜ਼ਿਆਦਾ ਆਵਾਜ਼ ਨਾ ਕਰਿਓ।
ਚੰਗਾ।
ਇਹ ਗੱਲ ਸੁਣ, ਜੇ ਫਰੀ ਦਾ ਟਾਈਮ ਹੈਗਾ ਤੂੰ ਆ ਜਾ। ਉਹ ਆਈ ਹੈ ਜੀਵਨ ਜਿੱਦ ਲਈ ਕਰਨਾ। ਆ ਜਾ ਆ ਜਾ, ਕੋਈ ਗੱਲ ਨਹੀਂ। ਅੱਗੇ ਵੀ ਆਈ ਜਾਂਦੀ ਆ ਤੂੰ, ਫੇਰ ਕੀ ਹੋ ਗਿਆ ਵਾ? ਉਹਨੇ ਕਹਿਣਾ ਜਾਣ ਕੇ ਫੋਨ ਨਹੀਂ ਕੀਤਾ। ਚੱਲ ਠੀਕ ਹੈ, ਚੰਗਾ ਫਿਰ, ਆ ਜਾ ਆ ਜਾ।
ਲੈ ਅੱਗੇ ਇੱਕ ਕਮਲੀ ਸੰਭਾਲੀ ਨਹੀਂ ਜਾਣ ਡਈ ਹੈ, ਤੇ ਹੁਣ ਤੁਸੀਂ ਇਹਨੂੰ ਫੋਨ ਲਾਉਣ ਡੇ ਜੇ।
ਉਹ ਕਹਿਣ ਡਈ ਮੈਨੂੰ ਕੀ ਪਤਾ ਕਿੰਨਾ ਕੁ ਜੀ ਕਰਦਾ ਮਿਲਣ ਨੂੰ।
ਹਾਂ
ਚੱਲ ਅੱਗੇ ਮਹੀਨਾ ਹੋ ਗਿਆ ਵਿਚਾਰੀ ਨੂੰ ਆਈ ਨੂੰ, ਮੇਰਾ ਵੀ ਜੀ ਕਰਨ ਡਿਆ ਮਿਲਣ ਨੂੰ।
ਗੁਰਜਿੰਦਰ, ਮੈਂ ਤਾਂ ਸੋਚਣ ਡਈ ਆ ਕਿ ਪਤਾ ਨਹੀਂ ਤੇਰੀ ਭੈਣ ਉੱਥੇ ਕਿੱਦਾਂ ਰਹਿੰਦੀ ਆ।
ਹਾਂ
ਹਾਏ ਮੇਰੇ ਰੱਬਾ, ਮੇਰਾ ਤਾਂ ਸਿਰ ਦੁਖਣ ਲੱਗ ਪਿਆ ਵਾ। ਮੈਂ ਚਾਰ ਭਾਂਡੇ ਮੈਂ ਕਿਹਾ ਮਾਂਜ ਦੇ, ਤੇ ਗੁਰਜਿੰਦਰ ਭਾਂਡੇ ਤੋੜੀ ਜਾਣ ਡਈ, ਭੰਨੀ ਜਾਣ ਡਈ, ਕਿਤੇ ਕਾਪਾ ਚੀਨੀ ਦੇ। ਆਹ ਵੇਖ ਭਾਬੀ ਤੇਰਾ ਮੂੰਹ ਦਿਖਣ ਡਿਆ, ਆਹ ਵੇਖ ਭਾਬੀ ਤੇਰਾ ਮੂੰਹ ਦਿਖਣ ਡਿਆ। ਹਾਏ ਹਾਏ, ਮੈਨੂੰ ਤਾਂ ਸਮਝ ਨਹੀਂ ਆਉਂਦੀ ਉਹ ਭਾਈ ਇਹਦੇ ਨਾਲ ਕਿੱਦਾਂ ਕੱਟਦਾ ਵਾ,
ਥੋੜਾ ਪਿੱਛੇ ਰਹਿਣਾ, ਕਿਤੇ ਮੂੰਹ ਤੇ ਨਾ ਮਾਰ ਦਿੰਦੀ ਤੇਰੇ। ਉਹ ਡੈਣ ਵਾ ਥੋੜੀ ਜਿਹੀ, ਉਹ ਝੱਲੀ ਆ।
ਕੀ ਪਤਾ ਵਾ। ਹਾਏ ਹਾਏ, ਝੱਲੀ ਆ ਕਿੱਦਾਂ ਦੀ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਤੇ ਉਹ ਕਿੱਦਾਂ ਇੰਨੀ ਉਮਰ ਕੱਢ ਗਿਆ ਇਹਦਾ ਨਾਲ।
ਉਹ ਵੀ ਇਦਾਂ ਦਾ ਹੀ ਆ, ਜਿਹੜਾ ਮੂੰਹ ਚੁੱਕ ਕੇ ਤੀਜੇ ਦਿਨ ਤੁਰ ਪੈਂਦਾ ਹੀ ਆ।
ਗੱਲ ਤੁਹਾਡੀ ਸਹੀ ਆ।
ਘਰ ਵੇ ਤਾਂ ਬੰਦਾ ਮਿਹਨਤ ਕਰੇ, ਕੁਛ ਬਣਾਵੇ।
ਹਾਂ ਸਹੀ ਗੱਲ ਆ।
ਘਰ ਕੋਲਾ ਵੀ ਨੀ ਬਣਾਇਆ ਉਹਨਾਂ ਨੇ।
ਮੈਨੂੰ ਤਾਂ ਹੁਣ ਹੈਰਾਨਗੀ ਹੋਣ ਡਈ ਆ ਤੇ ਮੈਨੂੰ ਤਾਂ ਹੁਣ ਰਸੋਈ ਚ ਵੜਨ ਨੂੰ ਜੀ ਨਹੀਂ ਕਰਨ ਡਿਆ। ਉਹਨੇ ਮੈਂ ਰਸੋਈ ਚ ਵਾੜ ਆਈ ਆ ਤੇ ਤਾੜ ਤਾੜ ਭਾਂਡੇ ਭੰਨੀ ਜਾਣ ਡਈ ਆ।
ਮੇਰੀ ਗੱਲ ਸੁਣ, ਭਾਂਡੇ ਨਾ ਖਰਾਬ ਕਰਾ ਲਈ ਕੰਮ ਦਾ ਲਾਲਚ ਕਰਕੇ।
ਕੀ ਕਰਾਂ, ਮੇਰੇ ਤਾਂ ਲੱਗਦਾ ਕੱਪ ਸਾਰੇ ਤੋੜ ਜਾਣੇ ਉਹਨੇ।
ਇੰਜ ਕਰੀ, ਮਿੱਠੇ ਚੌਲ ਬਣਾ ਦੇ, ਮੈਨੂੰ ਕਿਹਾ ਵਾ।
ਹਾਂ ਆਹ ਤਾਂ ਹੀ ਤਾਂ ਉਹ ਲਾਲਚੀ ਨੇ ਮੇਰੇ ਨਾਲ ਕੰਮ ਕਰਾਉਣ ਡਈ ਆ। ਪਹਿਲਾਂ ਤਾਂ ਮੈਨੂੰ ਸਾਫ਼ ਇਨਕਾਰ ਕਰਤਾ, ਆਂਦੀ ਮੈਂ ਨੀ ਕੁਛ ਕਰਾਉਣਾ, ਭਾਂਡੇ ਤੇ ਆਪਣੇ ਘਰ ਛੱਡ ਕੇ ਆਏ ਆ। ਤੇ ਭਾਈ ਉਹ ਅਲੱਗ ਇਹੋ ਗੱਲ ਕਹਿੰਦਾ, ਅਸੀਂ ਤਾਂ ਕੰਮ ਆਪਣੇ ਘਰ ਛੱਡ ਕੇ ਆਏ ਆ, ਅਸੀਂ ਨੀ ਕਰਨਾ। ਤੇ ਫਿਰ ਮੈਂ ਲਾਲਚ ਦਿੱਤਾ ਖਾਣ ਪੀਣ ਦਾ, ਪਨੀਰ ਵੀ ਆਖੇ ਬਣਾ ਲਈ ਤੇ ਲਵੇਰਾ ਤੁਹਾਡੇ ਘਰ ਦਾ ਵਾ।
ਮੇਰੀ ਗੱਲ ਸੁਣ, ਖਾਣ ਪੀਣ ਦੀ ਨੀ ਗੱਲ ਨਹੀਂ ਹੁੰਦੀ ਗਈ, ਇਹ ਲੰਗਰ ਹੁੰਦਾ ਗੁਰੂ ਦਾ। ਪਰ ਮੇਰੀ ਗੱਲ ਸੁਣ, ਉਹ ਬੈਟਰੀ ਨਹੀਂ ਆਪਣੀਆਂ ਜਿਹੜੀਆਂ ਦੋ, ਉਹਦਾ ਵੇਖ ਕੇ ਭਾਈ ਪਤਾ ਕਹਿੰਦਾ ਇੱਕ ਸਾਨੂੰ ਦੇ ਦਿਓ।
ਉਹ ਤੇ ਨਹੀਂ। ਹਾਂ। ਹਾਏ
ਮੈਂ ਤਾਂ ਬਹਾਨਾ ਮਾਰਾਂ, ਮੈਂ ਕਿਹਾ ਨੇਲੇ ਦੀ ਆ, ਮੈਂ ਕਿਹਾ ਚੁੱਕ ਕੇ ਲੈ ਜਾਣੀ ਇਹਨੇ।
ਹਾਏ, ਤੇ ਕੀ ਕੀ ਲੁਕਾਈਏ, ਮੈਨੂੰ ਤੇ ਇਹ ਨੀ ਸਮਝ ਆਉਂਦੀ। ਉਹਨੇ ਤੇ ਜੋ ਕੁਛ ਵੇਖਣਾ ਉਹਨੇ ਕਿਹੜਾ ਲੈ ਜਾਈਏ, ਕਮਲੀ ਤੇ ਹੈਗੀ ਇੱਕ ਨੰਬਰ ਦੀ।
ਬੰਦਾ ਨਾ ਵੀ ਨਹੀਂ ਕਰ ਸਕਦਾ।
ਚੱਲ ਹੁਣ ਮੈਂ ਵੇਖਾਂ ਜਾ ਕੇ ਉਹਨੂੰ, ਰਹਿੰਦੇ ਖੁੰਦੇ ਭਾਂਡੇ ਉਹ ਨਾ ਭੰਨਤੇ ਹੁਣ। ਮੈਂ ਤੇ ਬਥੇਰਾ ਕਹਿ ਕੇ ਭੈਣ ਜੀ ਆਹ ਚੀਨੀ ਦੇ ਕੱਪ ਆ ਬਚਾ ਕੇ ਬਚਾ ਕੇ, ਪਰ ਨਾ ਉਹ ਨੀ ਟਲਦੀ।
ਮੇਰੀ ਗੱਲ ਸੁਣ, ਡੇਅਰੀ ਦੁੱਧ ਘੱਟ ਲੈ ਜਾਂਗੇ, ਥੋੜਾ ਪਨੀਰ ਬਣਾ ਲਈ।
ਨਹੀਂ, ਉਹ ਤੇ ਮੈਂ ਬਣਾ ਲੈਣਾ ਵਾ, ਕੋਈ ਗੱਲ ਨੀ, ਖਾਣ ਪੀਣ ਦੀ ਨੀ ਗੱਲ ਕੋਈ ਵੀ।
ਹਾਂ
ਚੱਲ ਕੋਈ ਨੀ, ਮੈਂ ਜਾਵਾਂ ਜਾ ਕੇ ਵੇਖਾਂ ਰਸੋਈ ਦੇ ਵਿੱਚ।
ਚੱਲ ਫਿਰ ਦਲਜੀਤ ਵੀ ਆਉਣ ਵਾਲੀ ਆ ਤੇ ਚੰਗਾ ਬਣਾ ਲਈ ਕੁਛ।
ਹਾਂ, ਆਪ ਤੇ ਕਮਲੀ ਹੈ ਹੀ, ਨਾਲ ਮੈਨੂੰ ਵੀ ਕਮਲਿਆ ਕਰ ਛੱਡਿਆ ਇਹਨੇ ਜਦੋਂ ਦੀ ਆਈ ਆ।
ਮੈਂ ਤੇ ਕਹਾ ਸਨੀ ਨੂੰ ਤੂੰ ਵੀ ਆ ਜਾ।
ਹਾਂ।
ਨਹੀਂ ਆਂਦਾ ਭਾਈਆ ਮੈਨੂੰ ਕੰਮ ਆ ਜੇ ਕਣਕ ਬੀਜਣ ਵਾਲੀ ਉਹਦੀ ਆ, ਕੱਲ ਹੀ ਆਊਗੀ।
ਅੱਛਾ, ਕੱਲੀ ਨੇ ਆਉਣਾ ਵਾ?
ਚੱਲ ਫਿਰ ਮੈਂ ਵੀ ਆਉਣਾ ਤੇਰੇ ਮਗਰ।
ਚੱਲ ਠੀਕ ਆ, ਆ ਜਾ।
ਕੀ ਕਰਨ ਡੇ ਜੇ?
ਹਾਏ ਵੇ, ਕਰਨਾ ਕੀ ਆ, ਤੇਰੀ ਭੂਆ ਆਈ ਓ।
ਹਾਂ, ਕਿਹੜੀ ਭੂਆ?
ਵੇ ਤੇਰੀ ਕਮਲੀ ਭੂਆ ਆਈ, ਹੋਰ ਕਿਹੜੀ ਭੂਆ ਆਈ ਆ?
ਅੱਛਾ,
ਹਾਂ, ਹੁਣ ਤੇ ਸਪਾਈ ਮਾਰਾ ਜਿਉਂਦੀ ਆਈ ਆ।
ਕਿਉਂ, ਕੀ ਕਹਿਤਾ ਵਾ?
ਸਿਰ ਹੀ ਖਾ ਲਿਆ ਮੇਰਾ ਉਹਨਾਂ ਤੇ। ਕਹਿਣਾ ਕੀ ਆ, ਪਹਿਲਾਂ ਬਿਸਕੁਟ ਭੁਜਿਆ ਰੱਖਿਆ, ਉਹ ਡੱਬੇ ਖਾਲੀ ਕਰ ਗਈ।
ਹਾਂ। ਅੱਛਾ।
ਫਿਰ ਮੈਂ ਚੱਲ ਹੁਣ ਮੇਰੇ ਨਾਲ, ਹੁਣ ਮੈਂ ਰੋਟੀ ਨਾ ਖਾਣਾ, ਮੈਂ ਉਹ ਖਾਣਾ, ਚੱਲ ਮੈਂ ਕਿਹਾ ਮੇਰੇ ਨਾਲ ਰਸੋਈ 'ਚ, ਉਹ ਭਾਂਡੇ ਹੀ ਭੰਨੀ ਜਾਣ ਡਈ।
ਅੱਛਾ। ਉਹ ਚੱਲ ਖਾਣ ਪੀਣ ਦੀ ਕਿਹੜੀ ਗੱਲ ਵਾ, ਤੇ ਕੰਮ ਕਰਨ ਕਿਉਂ ਡਿਆ ਵਾ?
ਹਾਏ ਹਾਏ, ਮੇਰੇ ਨਾਲ ਦਾ ਹੈਲਪ ਨਹੀਂ ਕਰਵਾ ਸਕਦੀ, ਮੈਂ ਇਕੱਲੀ ਕੀ ਕਰਾਂ?
ਹੈਲਪ ਨਹੀਂ ਕਰਾ ਸਕਦੀ।
ਹਾਂ, ਹੱਦ ਹੋ ਗਈ ਤੇਰੇ ਵਾਲੀ। ਜਾ ਮਿਲ ਲਾ ਜਾ ਕੇ।
ਮਿਲ ਲੈਣਾ, ਕੋਈ ਗੱਲ ਨਹੀਂ।
ਆਇਆ ਵੱਡਾ ਹੇਲ ਆ ਭੂਆ ਦਾ, ਤੇ ਇਹ ਕੰਮ ਕੀ ਕਰਨ ਲਾਇਆ ਵਾ ਨਾ ਮੈਂ ਮਸ਼ੀਨ ਵਾਂ? ਹੱਦ ਹੀ ਹੋ ਗਈ ਇਹਨਾਂ ਵਾਲੀ ਵੀ ਤੇ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ। ਨੀ ਮੇਰਾ ਭਤੀਆ ਆਇਆ ਹੈ, ਵੇਖਾਂ।
ਠੀਕ ਜੇ?
ਆਹੋ ਠੀਕ ਵਾ ਤੇ ਆ ਗਈ ਆ ਪੁੱਤ।
ਅੱਛਾ ਅੱਛਾ।
ਆਹੋ ਵੇਖਾਂ ਸੁੱਖ ਨਾਲ ਕਿੱਡਾ ਜਵਾਨ ਹੋਇਆ ਵਾ। ਤੇਰੇ ਵੱਲ ਵੇਖ ਕੇ ਤੇ ਮੈਨੂੰ ਚਾਅ ਹੀ ਚੜ ਜਾਂਦਾ ਵਾ।
ਆਹੋ ਚਲੋ। ਅੱਛਾ ਅੱਛਾ।
ਆਹੋ
ਹੋਰ ਨਿੱਕਾ ਠੀਕ ਆ?
ਆਹੋ ਠੀਕ ਵਾ।
ਉਹਨੂੰ ਲਿਆਂਦਾ ਨਾਲ?
ਉਹਦੀ ਤਾਈ ਕੋ ਛੱਡ ਆਈ ਮੈਂ।
ਅੱਛਾ।
ਮੈਂ ਰਾਤ ਰਹੂੰਗੀ, ਮੈਂ ਕਿਹਾ ਇੱਥੇ ਅੱਜ।
ਅੱਛਾ ਅੱਛਾ, ਰਾਤ ਰਹਿਣਾ ਵਾ?
ਆਹੋ ਉਹ ਫਿਰ ਸਕੂਲੇ ਜਾਂਦਾ, ਤੈਨੂੰ ਪਤਾ ਤਾਂ ਹੈਗਾ ਵਾ, ਛੁੱਟੀ ਨਹੀਂ ਕਰਦਾ।
ਚੱਲ ਵਧੀਆ ਕੀਤਾ ਫਿਰ ਤੇ। ਅੱਛਾ ਅੱਛਾ। ਅੱਛਾ ਅੱਛਾ।
ਆਹੋ ਤੇ ਮੈਂ ਕਿਹਾ ਮੈਂ ਤਾਂ ਰਾਤ ਰਹਿਣਾ ਵਾ।
ਪੜ੍ਹਾਈ ਲਿਖਾਈ ਚੰਗਾ ਕਰਦਾ, ਵਧੀਆ ਵਾ?
ਬੜਾ ਵਧੀਆ ਵਾ, ਬੜਾ ਪੜਦਾ ਵਾ।
ਅੱਛਾ ਅੱਛਾ। ਤੇ ਫੁੱਫੜ ਜੀ ਕਿੱਥੇ ਆ?
ਆ ਫੁੱਫੜ ਤੇਰਾ ਇੱਥੇ ਹੋਣਾ ਵਾ, ਘਰ ਵੇਖਣ ਡਿਆ ਸੀਗਾ, ਆਂਦਾ ਮੈਂ ਫਿਰ ਤੁਰ ਕੇ ਵੇਖਾਂ ਚੰਗੀ ਤਰ੍ਹਾਂ ਕੀ ਕੀ ਹੋਰ ਬਣਾਇਆ ਵਾ।
ਅੱਛਾ ਅੱਛਾ। ਅੱਛਾ ਅੱਛਾ, ਠੀਕ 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 ਆ।
ਆਹ
ਹੋਰ ਭੂਆ ਸਿਹਤਾਂ ਠੀਕ ਆ?
ਚੰਗੀਆਂ ਪੁੱਤ ਸਿਹਤਾਂ ਵਧੀਆ।
ਅੱਛਾ, ਤੇ ਮੇਰੀ ਗੱਲ ਸੁਣੋ, ਕੰਮ ਕਿਹੜੀ ਗੱਲੋਂ ਕਰਨ ਡੈ ਪਏ ਹੁੰਦੇ ਹੀ?
ਹਾਂ ਲੈ ਦੱਸ, ਮੈਂ ਕਿਹਾ ਚੱਲ ਤੇਰੀ ਮੰਮੀ ਇਕੱਲੀ ਲੱਗੀ ਆ ਤੇ ਮੈਂ ਨਾਲ ਕਰਾ ਦਿੰਨੀ ਆ, ਨਾਲੇ ਤੇਰੀ ਮੰਮੀ ਕਹਿੰਦੀ ਆਣ ਕੇ ਤੇ ਭਾਂਡੇ ਮਾਂਜ ਦੇ।
ਅੱਛਾ। ਹੈਂ।
ਆਹੋ ਫਿਰ ਮੈਂ ਕਿਹਾ ਚੱਲ ਭਾਂਡੇ ਮਾਂਜ ਦੇ, ਤੇ ਫਿਰ ਮੈਂ ਕਿਹਾ ਚੱਲ ਮੈਂ ਹੁਣ ਗੰਢੇ ਵੀ ਕੱਟ ਦਿੰਨੀ ਆ।
ਉਹ ਚੱਲ ਭੂਆ ਰਹਿਣ ਦੇ, ਗੰਡੇ ਛੱਡ ਪਰਾਂ।
ਰਹਿਣ ਦਾ
ਉੱਥੇ ਬਹਿ ਤੇ ਆ ਗੱਲਾਂ ਬਾਤਾਂ ਕਰੀਏ। ਆ ਕਿੰਨੇ ਦਿਨਾਂ ਬਾਅਦ ਆਈ ਆ, ਤੇ ਭਾਂਡੇ ਥੋੜੀ ਮਾਂਜਣੇ ਜਾਂ ਕੰਮ ਨਹੀਂ ਕਰਨੇ।
ਉਹ ਕੱਟ ਆਹੋ ਚੱਲ ਆ।
ਮੇਰੀ ਗੱਲ ਸੁਣੋ, ਥੋੜਾ ਘਰ ਦਾ ਮੂੰਹ ਸਿਰ ਬਣਾਓ ਕਿਤੇ।
ਉਹ ਬਣ ਜੂਗਾ ਵੀਰ, ਤੇਰੇ ਅਮਰੂਦ ਬੜੇ ਹੋਏ ਆ, ਮੈਂ ਉਹ ਵੀ ਖੜਨੇ ਯਾਰ ਕੀ।
ਤੈਨੂੰ ਬਸ ਖਾਣ ਦੀ ਰਹਿੰਦੀ ਆ, ਜਿਹੜੀ ਮੈਂ ਗੱਲ ਕਹਿੰਦਾ ਉਹ ਤੂੰ ਮੰਨਦੀ ਨਹੀਂ ਗੀ।
ਹਾਏ ਭੈਣ ਆ ਗਈ।
ਲੈ,
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਭੈਣ ਜੀ।
ਭੈਣ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ ਕੀ ਹਾਲ ਜੀ?
ਆ ਜਾ ਇੱਥੇ ਬਹਿ ਜਾ।
ਮੈਂ ਵੀ ਟਾਈਮ ਨਾਲ ਪਹੁੰਚ ਹੀ ਗਈ ਮੈਨੂੰ ਲੱਗਦਾ।
ਲੈ
ਆਹੋ ਨਹੀਂ ਆ ਐਨਕ ਲਾਈ ਸੀ, ਬੜੀ ਸੋਹਣੀ ਐਨਕ ਵਾ। ਕੱਲੀ ਆਈ ਸਕੂਟਰੀ ਤੇ? ਲੈ ਇਹ ਤਾਂ ਬਹੁਤੀ ਸੋਹਣੀ ਲੱਗਦੀ ਹੋਣੀ ਆ।
ਲੈ ਭੈਣ ਤੂੰ ਰੱਖ ਲੈ, ਚ ਕਿਹੜੀ ਗੱਲ ਆ।
ਵੀਰ ਚੰਗੀ ਲੱਗਦੀ ਆ।
ਮੈਂ ਕਹਿੰਦਾ ਵੀ ਪੂਰੀ ਹੱਥ ਵਾ ਕੇ।
ਅੱਛਾ
ਭਾਬੀ ਕਿੱਥੇ ਗਏ ਆ? ਭਾਬੀ ਨਹੀਂ ਲੱਭਣ ਡਈ।
ਪ੍ਰਭ
ਹਾਂਜੀ, ਆ ਗਈ।
ਆ ਇੱਕ ਮਿੰਟ।
ਲੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ ਜੀ। ਹੋਰ ਕੀ ਹਾਲ ਜੀ?
ਹਾਂ ਵਧੀਆ, ਬਸ ਠੀਕ ਠਾਕ ਆ, ਤੁਸੀਂ ਸੁਣਾਓ?
ਬਸ ਵਧੀਆ, ਤੁਸੀਂ ਤਾਂ ਕਿਤੇ ਆਉਂਦੇ ਹੀ ਨਹੀਂ ਆ।
ਨਹੀਂ ਬਸ ਏਦਾਂ ਹੀ ਟਾਈਮ ਨਿਕਲ ਜਾਂਦਾ ਈ ਓ। ਕੋਈ ਨਹੀਂ, ਆਵਾਂਗੇ। ਆਉਣਾ ਤੈਨੂੰ ਪਾਣੀ ਲਿਆਵਾਂ?
ਨਹੀਂ ਨਹੀਂ ਕੋਈ ਨਹੀਂ।
ਹਾਂ
ਆ ਲੈ ਪਰਸ ਵਿੱਚ ਪਾ ਲਾ, ਤੂੰ ਤੇ ਸਕੂਟਰੀ ਤੇ ਆਉਣੀ ਆ ਤੇ ਲਾ ਲੈਣੀ, ਮੈਂ ਕਿੱਥੇ ਲਾ ਕੇ ਜਾਣਾ ਵਾ।
ਉਹ ਇੱਕ
ਲੈ ਭੈਣ, ਇਹ ਚ ਕੀ ਗੱਲ, ਤੂੰ ਰੱਖ ਲੈ ਜੇ ਤੇਰਾ ਜੀ ਕਰਦਾ ਤੇ।
ਨਹੀਂ ਨਹੀਂ ਤੂੰ ਰਹਿਣ ਦੇ, ਕੋਈ ਗੱਲ ਨਹੀਂ।
ਮੈਂ ਕਿਹਾ ਨਾ ਇੱਕ ਸਨੀ ਹੋ, ਜਦੋਂ ਫੋਨ ਕਰਦੀ ਆ ਨਾ ਉਹਨੂੰ ਕੰਮ ਹੀ ਪੈ ਰਹਿੰਦਾ ਵਾ।
ਹਾਂਜੀ,
ਆਹ ਇੱਕ ਸਾਡਾ ਭਾਈ ਦੂਜਾ ਹੀ ਉਹ, ਜਦੋਂ ਮਰਜ਼ੀ ਫੋਨ ਕਰਦਾ ਉਹ ਆ ਜਾਂਦਾ ਹੀ ਉਹ।
ਹਾਂ ਇਹ ਤਾਂ ਹੈ। ਤੁਸੀਂ ਨਾਲ ਲੈ ਕੇ ਆਉਣਾ
ਇੱਥੋਂ ਪਤਾ ਲੱਗਦਾ ਬੰਦਾ ਚੰਗਾ ਕਿਹੜਾ ਵਾ। ਹੈਂ
ਤੇ ਨਾਲ ਲੈ ਕੇ ਆਉਣਾ ਸਨੀ ਨੂੰ, ਕਿਉਂ ਨਾ ਲੈ ਕੇ ਆਈ ਦਲਜੀਤ?
ਉਹਨਾਂ ਨੂੰ ਕੰਮ ਹੀ ਜਾਣਾ ਸੀ ਕਿਤੇ ਤੇ ਫਿਰ ਕਹਿੰਦੇ ਚੱਲ ਤੂੰ ਚੱਲ ਜਾ ਕੱਲੀ ਹੋਇਆ,
ਅੱਛਾ, ਲੈ ਦੱਸ, ਇਹਦਾ ਚੰਗੇ
ਇਹਦੇ
ਤੇ ਮੈਂ ਫੇਰ
ਨਹੀਂ।
ਕੋਲ ਤਾਂ ਸਕੂਟਰੀ ਆ, ਸਕੂਟਰੀ ਤੇ ਝੱਟ ਆ ਜਾਂਦੀ ਆ।
ਧੱਕੇ ਨਾਲ।
ਹੁਣ ਮੇਰੇ ਕੋਲ ਕਿਹੜੀ ਸਕੂਟਰੀ ਜਿਹੜੀ ਮੈਂ ਚਲਾ ਕੇ ਝੱਟ ਆ ਜਾ ਕਰਾਂ।
ਆਹੋ
ਮਿਹਨਤ ਬਥੇਰੀ ਕਰਦਾ ਸਨੀ।
ਆਹੋ ਓਦਾਂ ਨਾ ਮੇਰੀ ਭੈਣ ਵੇਖ ਲੈ ਕਿੱਡੀ ਸੋਹਣੀ ਲੱਗਦੀ ਆ।
ਹਾਂ
ਭਾਜੀ ਵੀ ਆਏ ਨਾਲ?
ਆਹੋ ਆਏ ਆ, ਇੱਥੇ ਹੋਣੇ ਆ ਬਾਹਰ ਅੰਦਰ ਕਿਤੇ ਫਿਰਨ ਤੁਰਨ ਡਏ ਹੋਣੇ ਆ।
ਭਾਜੀ ਕਿੱਥੇ ਗਏ?
ਆਂਦੇ ਥੋੜੀ ਬਹੁਤੀ ਸੈਰ ਕਰ ਲਾਂ, ਚਾਹ ਪੀਤੀ ਗੁੜ ਵਾਲੀ।
ਠੀਕ ਹੈ ਠੀਕ। ਅੱਛਾ ਅੱਛਾ।
ਤੈਨੂੰ ਪਤਾ ਹੀ ਉਹ ਸਕੂਲੇ ਪੜ੍ਹਾਉਂਦੇ ਵੀ ਆਏ।
ਆਹ ਤੇਰੇ ਬੜੇ ਸੋਹਣੇ ਆ। ਅੱਛਾ ਕਦੋਂ ਦੀ ਨੌਕਰੀ ਮਿਲ ਗਈ ਨੀ ਤੈਨੂੰ?
ਆਹੋ
ਮੈਨੂੰ ਥੋੜਾ ਜਿਹਾ ਹੀ ਹੋਇਆ ਵਾ।
ਤੇ ਤੂੰ ਕਿਹੜਾ ਮੈਨੂੰ ਦੱਸਦੀ ਆ?
ਤੁਸੀਂ ਕਦੀ ਫੋਨ ਕੀਤਾ?
ਤੂੰ ਵੀ ਉਹ ਕੰਮ ਕਰਦੀ ਆ ਨਾ ਮੇਰੇ ਨਾਲ ਫਿਰ।
ਮੈਂ ਕਿਹੜੇ ਕੰਮ ਕਰਦੀ ਤੁਹਾਡੇ ਨਾਲ? ਤੁਸੀਂ ਆਇਆ ਕਰੋ, ਮੇਰੇ ਕੋਲ ਹੁੰਦੇ ਕਿਉਂ ਨਹੀਂ।
ਚੱਲ, ਜੇ ਭੈਣਾਂ ਭੈਣਾਂ ਇਕੱਠੀਆਂ ਹੋਈਆਂ ਨਾ ਤੇ ਪਿਆਰ ਦੀਆਂ ਗੱਲਾਂ ਕਰੋ, ਗੁੱਸੇ ਕਾਹਤੋਂ ਕਰੀ ਜਾਂਦੇ ਜੇ ਐਵੇਂ?
ਤੇ ਗੁੱਸੇ ਵੀ ਤੇ ਆਪਣੇ ਨਾਲ ਹੁੰਦੇ ਆ।
ਨਹੀਂ, ਐਵੇਂ ਨੀ ਲੜੀਦਾ ਹੁੰਦਾ, ਪਿਆਰ ਨਾਲ ਗੱਲਾਂ ਕਰੋ।
ਆਹ
ਵੇਖੀਏ ਤੇ ਗੁੱਟ ਨਾ ਮਰੋੜਦੀ ਉਹਦਾ। ਕੀ ਵੇਖਣ ਨਹੀਂ ਆ?
ਤੂੰ ਜਾ ਭਾਬੀ ਚਾਹ ਬਣਾ ਜਾ ਕੇ।
ਬਣਾਉਣੀ ਆ।
ਆਹੋ ਜਾ ਬਣਾ ਦੇ ਚਾਹ,
ਜਾ ਬਣਾ ਚਾਹ ਥੋੜੀ, ਬਣਾ ਦੇ ਬਣਾ ਦੇ ਜਾ।
ਪੀਣੀ ਆ ਤੁਸੀਂ ਵੀ?
ਤੇ ਮੈਂ ਵੀ ਪੀ ਲੂੰਗੀ ਕਿ ਮੈਨੂੰ ਕੀ ਆ।
ਚੱਲ ਅਹ ਗੁੜ ਦੀ ਬਣਾਵਾਂ ਦਲਜੀਤ ਕਿ ਖੰਡ ਦੀ ਬਣਾ ਲਿਆਵਾਂ ਘੁੱਟ ਘੁੱਟ?
ਜਿਹੜੀ ਮਰਜ਼ੀ ਬਣਾ ਲਓ ਭਾਬੀ ਜੀ।
ਚੱਲ ਠੀਕ, ਤੁਸੀਂ ਪੀਓਗੇ?
ਨਹੀਂ ਨਹੀਂ ਮੈਂ ਨਹੀਂ ਪੀਣੀ, ਹੁਣੇ ਪੀਤੀ ਹੈ ਜੀ।
ਚੱਲ ਠੀਕ, ਤੇ ਭਾਜੀ ਪੀਣਗੇ?
ਉਹਦੇ ਵਾਸਤੇ ਬਣਾ ਦੀ ਯਾਰ, ਉਹਨੇ ਪੀ ਲੈਣੀ ਆ, ਉਹਦੀ ਕਿਹੜੀ ਗੱਲ ਆ।
ਆਹ ਪੀ ਲੈਣ ਦੇ ਕੱਪ। ਵੀਰ ਜਾ ਤੂੰ ਹੀ ਕੰਮ ਧੰਦਾ ਵੇਖ ਜਾ ਕੇ ਕੋਈ, ਸਾਨੂੰ ਭੈਣਾਂ ਭੈਣਾਂ ਨੂੰ ਗੱਲਾਂ ਕਰ ਲੈਂਦੇ ਹੁਣ।
ਚੱਲ ਠੀਕ ਆ।
ਆਹੋ ਹਾਂ
ਮੇਰੀ ਗੱਲ ਸੁਣ, ਤੇ ਭਾਈ ਨੂੰ ਨਾ ਕਹਿ ਦੀ ਵੀ ਅੱਜ ਚੰਗੀ ਤਰ੍ਹਾਂ ਸੇਵਾ ਕਰਨੀ ਹੈ ਅੱਜ।
ਅੱਛਾ ਕਰੀ ਕਰੀ ਸੇਵਾ ਉਹਦੀ।
ਹਾਂ ਚੱਲ ਠੀਕ ਆ।
ਆਹ
ਹੋਰ ਸੁਣਾ ਭੈਣ, ਕੀ ਹਾਲ ਆ?
ਮੈਂ ਠੀਕ ਵਾਂ। ਮੈਨੂੰ ਇਹ ਦੱਸ ਆਹ ਕਿੱਥੋਂ ਲਏ ਏਡੇ ਸੋਹਣੇ?
ਲੈ ਜਿੱਥੋਂ ਮਰਜ਼ੀ, ਸਾਰੀਆਂ ਦੁਕਾਨਾਂ ਤੋਂ ਮਿਲ ਜਾਂਦੇ, ਜਿੱਥੋਂ ਮਰਜ਼ੀ ਲਓ ਤੁਸੀਂ।
ਮੈਂ ਨਹੀਂ ਕਦੀ ਗਈ ਦੁਕਾਨਾਂ ਤੇ,
ਲੈ ਤੁਹਾਨੂੰ ਚੰਗੇ ਲੱਗੇ ਆ?
ਮੈਨੂੰ ਬੜਾ ਸੋਹਣਾ ਲੱਗਾ।
ਲੈ ਇੱਕ ਤੁਸੀਂ ਪਾ ਲਓ ਤੇ ਇੱਕ ਮੈਂ ਪਾ ਲੂੰਗੀ।
ਪਾ ਲਾਂ ਮੈਂ?
ਹਾਂ, ਇਹ 'ਚ ਕਿਹੜੀ ਗੱਲ ਹੈ, ਆ ਜਾਣਾ ਵਾ।
ਮੈਨੂੰ ਆ ਜਾਊਗਾ? ਮੈਨੂੰ ਨਹੀਂ ਆਉਣਾ।
ਨਹੀਂ ਆ ਜਾਣਾ ਵਾ।
ਕੋਈ ਨੀ, ਆਪਾਂ ਸਾਬਣ ਲਾ ਕੇ ਹੁਣ ਪਾ ਲੈਣੀ।
ਨਹੀਂ, ਚੱਲ ਸਾਬਣ ਲਾ ਕੇ ਪਾ ਲਾਂਗੇ।
ਹਾਂ।
ਆਹੋ, ਤੇ ਉਹ ਨਾ ਮੈਨੂੰ ਆਹ ਪਾਉਣ ਵਾਲੇ ਵੀ ਲਿਆ ਕੇ ਦੇਈਂ ਕੰਨਾਂ 'ਚ ਵੀ।
ਮੈਂ ਲਿਆ ਦੂੰਗੀ, ਇਹ ਕਿਹੜੀ ਗੱਲ ਆ।
ਆਹੋ, ਹੁਣ ਤੇ ਮੇਰੀ ਭੈਣ ਮੈਡਮ ਲੱਗ ਗਈ ਆ। ਤੇ ਤੂੰ ਮੇਰੇ ਪਿੰਡ ਕਿਉਂ ਨਹੀਂ ਆਉਂਦੀ? ਆਇਆ ਕਰ। ਹਾਂ,
ਮੈਂ ਆਉਂਗੀ ਆਉਂਗੀ, ਆਉਣਾ ਕਿਉਂ ਨੀ? ਤੁਸੀਂ ਕਿਹੜਾ ਆਉਂਦੇ ਜੇ ਮੇਰੇ ਕੋਲ?
ਲੈ ਦੱਸ, ਐਵੇਂ ਮਾਰਦੀ ਰਹਿੰਦੀ ਆਪਣੀਆਂ ਹੀ, ਆਉਂਦੇ ਜੇ ਮੇਰੇ ਕੋਲ।
ਆਉਂਦੇ ਜੇ ਤੁਸੀਂ? ਇੱਥੇ ਤੁਸੀਂ ਝੱਟ ਆ ਜਾਂਦੇ ਆ।
ਤੂੰ ਆਵੇਂਗੀ? ਹਾਂ, ਤੂੰ ਆਵੇਂਗੀ ਫਿਰ ਮੈਂ ਵੀ ਆਇਆ ਕਰੂੰਗੀ।
ਮੈਂ ਆਉਂਗੀ, ਮੈਂ ਕਿਉਂ ਨਹੀਂ ਆਉਣਾ? ਚਲੋ ਤੁਸੀਂ ਹੁਣ, ਮੈਂ ਤੁਹਾਡੇ ਮਗਰੇ ਆ।
ਆਹੋ, ਆ ਭਾਬੀ ਬੜੀ ਖਰਾਬ ਈ ਓ, ਬੜੀ ਖਰਾਬ ਆ।
ਕਿਉਂ, ਕੀ ਹੋ ਗਿਆ?
ਚਾਹ ਪਿਆਲ ਕੇ ਨਾ ਤੇ ਮੈਨੂੰ ਕਹਿੰਦੀ ਭਾਂਡੇ ਮਾਂਜ, ਸਾਰੇ ਭਾਂਡੇ ਮੰਜਾਏ ਮੇਰੇ ਕੋਲ।
ਚੱਲ ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ? ਘਰੇ ਵੀ ਤਾਂ ਤੁਸੀਂ ਕੰਮ ਕਰਦੇ ਹੀ ਆ।
ਫਿਰ ਕੀ ਆ, ਸੈਰਸ ਆ ਗਿਆ ਫਿਰ ਭਤੀਆ ਸਾਡਾ, ਉਹ ਆਣ ਕੇ ਮੈਨੂੰ ਆਂਦਾ, ਭੂਆ ਤੂੰ ਨੀ ਭਾਂਡੇ ਭੁੰਡੇ ਮਾਂਜਣੇ, ਚੱਲ ਆਪ ਗੱਲਾਂ ਬਾਤਾਂ ਕਰੀਏ, ਤੂੰ ਕਿਉਂ ਮਾਂਜਣ ਡਈ ਆ?
ਚੱਲ ਵੇਖ ਲਾ, ਉਹਨੂੰ ਤਾਂ ਆਇਆ ਨਾ ਆਪਣੀ ਭੂਆ ਤੇ ਪਿਆਰ।
ਆਹ, ਉਹ ਬੜਾ ਪਿਆਰ ਕਰਦਾ ਵਾ, ਬੜਾ ਚੰਗਾ ਮੁੰਡਾ, ਪਰ ਸਾਡੀ ਭਾਬੀ ਨੀ ਚੰਗੀ।
ਹਾਂ। ਐਵੇਂ ਤੁਸੀਂ ਏਦਾਂ ਨਾ ਸੋਚਿਆ ਕਰੋ, ਕੁਛ ਨਹੀਂ ਹੁੰਦਾ।
ਹਾਂ, ਬੜੀ ਖਰਾਬ ਈ ਉਹ, ਬੜੀਆਂ ਗੱਲਾਂ ਕਰਦੀ ਉਹ।
ਕੀ ਕਿਹਾ ਤੁਹਾਨੂੰ ਹੋਰ?
ਹੋਰ ਕੀ, ਐਵੇਂ ਗੱਲਾਂ 'ਚ ਗੱਲਾਂ ਕਰੀ ਜਾਂਦੀ ਆ।
ਕੋਈ ਗੱਲ ਨਹੀਂ, ਤੁਸੀਂ ਏਦਾਂ ਨਾ ਕਰੋ।
ਆਹ, ਇਹਦਾ ਇਰਾਦਾ ਮੈਨੂੰ ਪਤਾ ਨਹੀਂ ਲੱਗਦਾ, ਮੈਨੂੰ ਸਾਰਾ ਪਤਾ ਲੱਗ ਜਾਂਦਾ ਵਾ।
ਕੋਈ ਗੱਲ ਨਹੀਂ, ਤੁਸੀਂ ਐ ਵਿਆਹ ਕਰੋ ਵਧੀਆ ਤਰੀਕੇ ਨਾਲ, ਅਗਲੇ ਨੂੰ ਹੋਵੇ ਹੀ ਨਾ।
ਠੀਕ ਵਾ। ਆਹ ਤੇਰੇ ਕੰਨਾਂ ਵਾਲੇ ਬੜੇ ਸੋਹਣੇ ਆ, ਮੈਂ ਉਦਾਂ ਹੀ ਆ ਵੇਖ ਲਾ ਕੰਨਾਂ 'ਚ ਪਾਏ ਨਹੀਂ।
ਲੈ ਮੈਂ ਭੈਣ, ਮੈਂ ਲਿਆ ਦੂੰਗੀ। ਚਲੋ ਮੇਰੇ ਇੱਥੇ ਰਹਿਣਾ, ਮੈਂ ਆਪਾਂ ਚੱਲਾਂਗੇ ਬਾਜ਼ਾਰ।
ਲਿਆ ਦੇਂਗੀ ਨਾ? ਲੈ ਕੇ ਜਾਏਂਗੀ ਮੈਨੂੰ ਸਕੂਟਰੀ ਤੇ?
ਹਾਂ ਹਾਂ, ਜਿੰਨੇ ਜੋੜੇ ਕਹੋ ਮੈਂ ਓਨੇ ਲੈ ਕੇ ਦਊਂ ਤੁਹਾਨੂੰ।
ਚੱਲ ਠੀਕ ਆ, ਮੈਂ ਵੀ ਤੇਰੇ ਨਾਲ ਸਕੂਟਰੀ ਤੇ ਜਾਊਂਗੀ।
ਠੀਕ ਆ, ਠੀਕ ਆ।
ਠੀਕ ਵਾ, ਐਨਕ ਲਾਉਂਗੀ ਤੇਰੇ ਵਾਲੀ ਫਿਰ ਮੈਂ।
ਹਾਂ, ਲਾਇਓ, ਕਿਉਂ ਨਹੀਂ ਲਾਉਣੀ?
ਠੀਕ ਵਾ ਨਾ?
ਹਾਂ।
ਆਹੋ, ਹੁਣ ਚਾਹ ਬਣਾਉਣ ਡਈ ਹੋਣੀ ਸੜੀ ਜੀ, ਬੜੀਆਂ ਗੱਲਾਂ ਕਰਦੀ ਆ।
ਚੱਲ ਕੋਈ ਨਹੀਂ, ਏਦਾਂ ਨਹੀਂ ਕਹੀਦਾ ਹੁੰਦਾ। ਫਿਰ ਉਹਨੇ ਕਹਿਣਾ ਰੋਜ਼ ਆਉਂਦੀ ਤੇ ਫਿਰ ਮੈਨੂੰ ਗੱਲਾਂ ਕਰਦੀ ਆ।
ਚੱਲ ਕੋਈ ਗੱਲ ਨਹੀਂ, ਵੇਖਾਂ ਭਲਾ ਬਣਾਉਣ ਡਈ ਚਾਹ, ਕੀ ਕਰਨ ਡਈ ਆ।
ਹਾਂ, ਕੋਈ ਗੱਲ ਨੀ।